ਹੀ ਵਾ ਦੇਣੀ ਜਾਣੀ ਹੈ ਜਨਨ ਦੀ ਪਰਾਂ ਵੀ ਕੰਮ ਹੋਣਾ ਹੈ ਇਹ ਤਾਂ ਮਾਂ ਦੇ ਦਿੰਦੇ ਆ ਸੁਣਾ ਹੈ ਲੈਟਰ ਤੇ ਕੋਈ ਆਹੀ ਲੈਟਰ ਦੇਣੀ ਆਏ ਸਾਰੇ ਜਣੇ ਇੱਥੇ ਨਵੇਂ ਆਉਣੇ ਆ ਜਵਾਰ ਕਹਿੰਦੇ ਨੇ ਲੈ ਕੀ ਕਹਿਣਾ ਚਾਹੋਗੇ ਕਿਹੜੀ ਬਿਲਡਿੰਗ ਦੀ ਕੀ ਗੱਲ ਦੂਸਰੀ ਉਹ ਸਨਦਰ ਦਾ ਕੇਸ ਚੱਲਦਾ ਰਿਹਾ ਅੱਛਾ ਜੀ ਉਹ ਦੇਖ ਕਰਕੇ ਰਿਪੋਰਟ ਨਹੀਂ ਉਹਨੂੰ ਕੱਲ ਫੈਸਲਾ ਹੈ ਸਾਡਾ ਲੇਕਿਨ ਉਹ ਰਾਤ ਨਹੀਂ ਇਹ ਕੰਮ ਹੋਦਾ ਇੱਕ ਕੇਸ ਕਿੰਨਾ ਚੱਲ ਰਿਹਾ ਸੀ ਜ਼ਮাদার ਦੀ ਵੰਦੀ ਅੱਛਾ ਤੁਹਾਡੀ ਆਪਣੀ ਜਗ੍ਹਾ ਨਹੀਂ ਹੈ ਸਾਡੀ ਆਪਣੀ ਹੈ ਲੇਕਿਨ ਅਸੀਂ ਬਿਆਨ ਨਾ ਕੀਤਾ ਅੱਛਾ ਜੀ ਉਹਨੂੰ ਮੁੜ ਕੇ ਕਿਹਾ ਸੀ ਕਿ ਵੀ ਇਹ ਦੋ ਡਬਲ ਲੱਗੋ ਜੁਰਮਾਨਾ ਲਾ ਪਰ ਉਹਨੇ ਜੀ ਮੰਨਿਆ ਉਹਨੇ ਕੇਸ ਕਰਤਾ ਕਿ ਕਿੰਨੇ ਚਿਰ ਤੋਂ ਖਾਲੀ ਹੈ ਜੀ ਅ ਕੋਈ ਪੰਜ ਪੰਜ ਸਾਲ ਹੋ ਗਏ ਪੰਜ ਸਾਲ ਇੱਥੇ ਕੋਈ ਨਹੀਂ ਰਹਿ ਰਿਹਾ ਅੱਛਾ ਜੀ ਤੇ ਪਹਿਲਾਂ ਰਹਿੰਦੇ ਸੀਗੇ ਇੱਥੇ ਹਾਂ ਜੀ ਤੇ ਪਹਿਲਾਂ ਵੀ ਬਿਲਡਿੰਗ ਇਹੋ ਖਸਤਾ ਹਰਤ ਸੀ ਜਾਂ ਹੋਣੀ ਹੋਈ ਹੈ ਨਹੀਂ ਜਿਸ ਨੇ ਖਤਾ ਇਹ ਫੇਰ ਹੀ ਖਾਲੀ ਕੀਤੀ ਅੱਛਾ ਜੀ ਕਿਉਂਕਿ ਪਿੱਛੋਂ ਦੀ ਨਾਲ ਇੱਕ ਛਾਤਾਂ ਨੂੰ ਥੋੜੀ ਚੋਣੀ ਸ਼ੁਰੂ ਹੋ ਗਈ ਸੀ ਉਹ ਖਾਲੀ ਕਰ ਲਈ ਬਿਲਡਿੰਗ ਤਕਰੀਬਨ ਕਿੰਨੇ ਸਾਲ ਪੁਰਾਣੀ ਹੈ ਕਿੰਨੇ ਆ 90 ਹਾਲ ਕੋ ਨਬੇ ਦਾ ਬਰਨ ਮੇ ਲੋ ਫੈਮਲੀ ਰਹਿੰਦੇ ਸੀ ਤੁਸੀਂ ਇੱਥੇ ਸਾਡੀ ਫੈਮਲੀ ਇੱਥੇ ਰਹਿੰਦੀ ਤਾਂ ਲੱਗਦਾ ਨਹੀਂ ਜੇ ਹੁਣ ਫੈਮਲੀ ਹੁੰਦੀ ਜੇ ਨੁਕਸਾਨ ਹੋਏ ਨਾ ਕੋਟੇ ਹੈ ਬਾਕੀ ਸਭ ਦੇ ਤੁਸੀਂ ਨੈਸਟ ਐਪ ਕੀ ਕਰ ਰਹੇ ਹੋ ਕੋਈ ਕੰਪਲੇਂਟ ਕੀਤੀ ਜਾਂ ਆਪ ਹੀ ਇੱਥੇ ਕੋਪਲੇਅਰ ਤੇ ਅਸੀਂ ਕਰਤੀ ਸਾਫਾਈ ਸਭ ਅਸੀਂ ਥਾਣੇ ਵੀ ਕਰਤੀ ਸੀ ਆਪਰੇਸ਼ਨ ਦੇ ਲਈ ਚੂਹੇ હતા ਬਾਕੀ ਉਹਨਾਂ ਮਲਬਾ ਹੀ ਚਾਵਾਗੇ ਉਹ ਲੈ ਆਂਦਾ ਹੈ ਠੀਕ ਕਿੰਨੇ ਵਜੇ ਬਿਲਡਿੰਗ ਦਿੱਤੀ ਹੈ ਰਾਤ ਕੋਈ 1:30 ਤਾਂ ਉਹ ਕਿਤੇ ਕਹ ਲੱਗੇ ਤਾਂ ਉੱਥੇ ਉਹਨੇ ਕਹਾ ਲੱਗੇ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਕੋਈ ਸੀ ਹਾਂਜੀ ਪ੍ਰਧਾਨ ਜੀ ਆਏ ਪਪਲ ਪ੍ਰਧਾਨ ਜੀ ਦਾਵਲ ਜੀ ਆਏ ਦੇਸੀ ਆਏ ਜਿਸਵੀਰ ਸਿੰਘ ਜੀ ਕਿਤੇ ਰਹਿੰਦੇ ਹੋ ਤੇ ਕਿਹੜੀ ਬਿਲਡਿੰਗ ਕੀਤੀ ਹੈ ਕਿੱਥੇ ਡਿਗਰੀ ਅਸੀਂ ਨਾ ਸੁਨਿਆਰੇਲੇ ਖੂ ਕੀ ਕਹਿੰਦੇ ਨੂੰ ਸੌਖੀ ਫਰਨੀਚਰ ਸਾਡੇ ਫਰਮ ਦਾ ਨਾਮ ਆ ਸਾਡੀ ਆਪਣੀ ਪ੍ਰੋਫੀ ਆ ਤੇ ਸਾਡੇ ਬਿਲਕੁਲ ਆਪੋਜੀਟ ਸਾਹਮਣੇ ਜਿਹੜੀ ਬਿਲਡਿੰਗ ਆ ਅੱਜ ਤੋਂ ਮੇਰਾ ਖਿਆਲ ਵੀ 18 ਸਾਲ ਹੋ ਗਏ ਆ ਬੰਦ ਹੋਈ ਤੇ ਆਪਸੀ ਪਾਸੋਂ ਭਰਾਵਾਂ ਦਾ ਆਗਾ ਵਾ ਨਾ ਉਹ ਪੈਸੇ ਲੌਂਦਾ ਤੇ ਨਾ ਉਹ ਲੌਂਦਾ ਇਹਨਾਂ ਨੂੰ ਬੜੀ ਵਾਰ ਕਿਹਾ ਵਾ ਜਦੋਂ ਬਾਰਸ਼ਾਂ ਹੁੰਦੀਆਂ ਉਦੋਂ ਕੋਈ ਨਾ ਕੋਈ ਇਹਦੀ ਛੱਤ ਡਿੱਗਦੀ ਆ ਜਾਂ ਬਾਜ਼ਾਰ 'ਚ ਟਾਂ ਡਿੱਗਦੀਆਂ ਅਸੀਂ ਇਹਨਾਂ ਨੂੰ ਕਿੰਨੀ ਵਾਰੀ ਮੁਹੱਲੇ ਦੇ ਸੱਦ ਕੇ ਕਿਹਾ ਵੀ ਭਾਈ ਸਾਹਿਬ ਇਹਦਾ ਮਸਲਾ ਹੱਲ ਕਰੋ ਕੋਈ ਨਾ ਕੋਈ ਜਾਨ ਜਾ ਸਕਦੀ ਆ ਪਰ ਇਹ ਕਿਸੇ ਦੀ ਸੁਣਦੇ ਹੀ ਨਹੀਂ ਅੱਜ ਵੀ ਕੱਲ ਵੀ ਇਹਨਾਂ ਨੂੰ ਅਸੀਂ ਇੱਥੇ ਸੱਦ ਕੇ ਕਿਹਾ ਵਾ ਤੇ ਇੱਕ ਉਹ ਗੱਲ ਹੀ ਕਰਦੇ ਆ ਵੇਖੋ ਜੀ ਸਾਡਾ ਆਪਸ ਝਗੜਾ ਆਗਾ ਵਾ ਭਰਾਵਾਂ ਦਾ ਨਿਭੜ ਜਾਣਾ ਵਾ ਫਿਰ ਅਸੀਂ ਕਰਦੇ ਆਂ ਕੱਲ ਅਸੀਂ ਇਹਨਾਂ ਨੂੰ ਇੱਥੇ ਬਾਕੇ ਸਮਝਾਇਆ ਵੀ ਕੀ ਕਹਿੰਦੇ ਹਾਂ ਨੂੰ ਵੀ ਤੁਹਾਡੇ ਝਗੜੇ ਦੇ ਵਿੱਚ ਕਿਸੇ ਦੀ ਜਾਨ ਵੀ ਜਾ ਸਕਦੀ ਹੈ ਸਰ ਬਿਲਡਿੰਗ ਕਿੰਦਾ ਸਮਾਂ ਸੀ ਇਹ ਰਾਤ 11:00 11:30 ਵਜੇ ਦੀ ਸੀ ਸਰ ਕਿੰਨੇ ਕਿ ਚਿਰ ਤੋਂ ਬਿਲਡਿੰਗ ਬਾਹਰ ਇਹ ਵੇਖੋ ਜੀ ਬਿਲਡਿੰਗ ਬੰਦ ਹੋਈ ਨੂੰ 15 ਤੋਂ 18 ਸਾਲ ਹੋ ਗਏ ਪਰ ਮਾਲਕ ਤਾਂ ਕਹਿੰਦਾ ਇਹ 5-6 ਸਾਲ ਉਹ ਜੋ ਮਰਜ਼ੀ ਕਹਿ ਸਕਦੇ ਤੁਸੀਂ ਮੁਹੱਲੇ ਤੋਂ ਪੁੱਛੋ ਸਰ ਤਾਂ ਲੱਗਦਾ ਨਹੀਂ ਜੇ ਸਵੇਰ ਦਾ ਸਮਾਂ ਹੁੰਦਾ ਰਾਹ ਕੀ ਵੀ ਸਰ ਸਾਰੇ ਇੱਕ ਕੱਲ ਥੋੜੇ ਦਿਨ ਹੋ ਗਏ ਚਿੱਠੀ ਲਿਖੀ ਸੀ ਕਮਿਸ਼ਨਰ ਸਾਹਿਬ ਨੂੰ ਭਾਰਤ ਪੋਸਟ ਨਹੀਂ ਹੋ ਸਕੀ ਸਾਡੇ ਕੋ ਅਸੀਂ ਉੱਚ ਮੇਰਵਾ ਦਿੱਤਾ ਵੀ ਇੱਥੇ ਦੋ ਸਕੂਲ ਪੈਂਦੇ ਨੇ ਇੱਕ ਗਰਲ ਸਕੂਲ ਆ ਲੜਕੀਆਂ ਦਾ ਜਿਨ੍ਹਾਂ ਦੀ ਆਵਾਜ਼ ਆ ਹੀ ਹੁੰਦੀ ਦੁਪਹਿਰ ਨੂੰ ਸਵੇਰ ਨੂੰ ਵੀ ਉਹ ਉਹ ਸਕੂਲ ਦਾ ਨਾਮ ਵੀ ਕੇ ਸਕੂਲ ਇੱਕ ਅਰੁਣ ਲక్ష్ਮੀ ਸਕੂਲ ਆ ਬੱਚਿਆਂ ਦਾ ਉਹਨਾਂ ਦਾ ਵੀ ਸਾਰੀ ਦਿਹਾੜੀ ਆਵਾਜ਼ ਆਈ ਜਿਹੜੀ ਆ ਬੱਚਿਆਂ ਦੀ ਸਵੇਰੇ ਵੀ ਜਾਂਦੇ ਆ ਦੁਪਹਿਰਾਂ ਨੂੰ ਆਉਂਦੇ ਆ ਥਰੀ ਵੀਲਰ ਆਉਂਦੇ ਆ ਇੱਕ ਸਾਹਮਣੇ ਬਿਲਡਿੰਗ ਦੇ ਆਪੋਜੀਟ ਸਾਡੇ ਕੀ ਕਹਿੰਦੇ ਨੇ ਵਾਈਟ ਸਾਈਡ ਤੇ ਸੇਵਾ ਸੰਤੀ ਹਸਪੀਟਲ ਆ ਜਿਹਦੇ ਕਿ ਸਵੇਰੇ ਸ਼ਾਮ ਜਿਹੜਾ ਵਾ ਉਹ ਉੱਥੇ ਮਰੀਜ਼ਾਂ ਦੀ ਜਿਹੜੀ ਆਵਾਜਾਈ ਲੱਗੀ ਰਹਿੰਦੀ ਆ ਤੇ ਮਰੀਜ਼ ਆ ਕੇ ਆਪਣੀਆਂ ਗੱਡੀਆਂ ਵੀ ਲਾਉਂਦੇ ਸਾਰਾ ਅਸੀਂ ਬਹੁਤ ਸਮਝਾਇਆ ਇਹਨਾਂ ਨੂੰ ਜਾਣ ਹੋ ਗਿਆ ਲੋਕਾਂ ਦੀ ਜਾਣ ਨੂੰ ਜੋਖਮ ਹਾਂ ਜੋਖਮ ਚ ਡਾਲੀ ਇਹਨਾਂ ਨੇ ਹੁਣ ਇਹਦੇ ਖਿਲਾਫ ਤੁਸੀਂ ਕੰਪਲੇਂਟ ਕਰਨਾ ਚਾਹੋਗੇ ਹਾਂ ਅਸੀਂ ਕਰਨਾ ਚਾਹੁੰਦੇ ਹਾਂ ਮੱਲੇ ਵਾਲੇ ਸਾਰੇ ਨਾਲ ਸਾਡੇ ਸਾਡੇ ਕੋਲ ਲਿਖਤ ਵੀ ਹੈਗੀ ਆ ਮੱਲੇ ਵਾਲਿਆਂ ਦੇ ਸਾਈਨ ਵੀ ਹੈਗੇ ਜਿਹੜਾ ਆਪਾਂ ਕਰਾਏ ਹੋਏ ਆ ਵੀ ਇਸ ਚੀਜ਼ ਦਾ ਮਸਲਾ ਹੱਲ ਕਰੋ ਪਰ ਇਹ ਸਾਡੀ ਸੁਣਵਾਈ ਨਹੀਂ ਕੋਈ ਕੀਤੀ ਸਰ ਕਿੰਨੀ ਪੁਰਾਣੀ ਹੈ ਬਿਲਡਿੰਗ ਸਰ ਪੁਰਾਣੀ ਤੇ ਬਹੁਤ ਨਾਨਕਸ਼ਾਹੀਟ ਦੀ ਬਣੀ ਹੈ ਤੇ 79 ਦੇ ਅਸੀਂ ਆ ਇਥੇ ਹਾਂਜੀ ਤੇ ਹਾਲਾ ਲਓ ਵੀ ਸਾਡੇ ਤੋਂ ਪਹਿਲਾਂ ਦੀ ਅਹੀ ਬਿਲਡਿੰਗ ਦੇਖਣ ਦੇ ਸਰ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਨਹੀਂ ਸਰ ਜਾਨੀ ਨੁਕਸਾਨ ਚਲੋ ਬਚਾ ਹੋ ਗਿਆ ਥੱਲੇ ਉਹ ਰਾਤ ਇੱਕ ਰਾਘੀਰ ਰੰਗਦਾ ਪਿਆ ਸੀ ਤੇ ਚਲੋ ਮਾਰਾਂ ਨੇ ਹੱਥ ਦੇ ਕੇ ਰੱਖ ਲਿਆ ਉਹ ਕਹਿੰਦਾ ਜਦੋਂ ਨਿਕਲਣ ਲੱਗੀ ਆ ਤਾਂ ਫਿਰ ਉਸੇ ਵਲੇ ਹੀ ਉਹਨੇ ਭੱਜ ਕੇ ਆਪਣੀ ਜਾਨ ਬਚਾਈ ਬਾਕੀ ਇੱਕ ਗੱਡੀ ਸਾਡੇ ਅਬਿਆਰ ਚ ਲੱਗੀ ਸੀ ਗਾਂਡੀਆਂ ਦੀ ਉਹ ਸਾਰੀ ਡੈਮੇਜ ਹੋ ਗਈ ਸਰ ਫਿਰ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚੇ ਜਿੱਥੇ ਕੋਈ ਸਰਹੇਤਾਂ ਦੇ ਸ਼ਹਿਰ ਦਾ ਕੋਈ ਵੀ ਨਹੀਂ ਆਇਆ